ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਵਿਤਾ ਲੈ ਕੇ ਆਏ ਚਾਨਣ ਦੀ ਪਗਡੰਡੀ। ਇੱਕ ਪਗਡੰਡੀ ਚਾਨਣ ਵਾਲੀ, ਇੱਕ ਪਗਡੰਡੀ ਹਨੇਰੇ ਵਾਲੀ। ਚਾਨਣ ਦੀ ਪਗਡੰਡੀ ਉੱਤੇ ਸੁਣ ਬੀਬਾ ਤੂੰ ਪੈਰ ਵਧਾਣਾ, ਹਨੇਰੇ ਦੀ ਪਗਡੰਡੀ ਉੱਤੇ ਸੁਣ ਬੀਬਾ ਚਾਨਣ ਫੈਲਾਣਾ, ਲੈ ਦੀਵਾ ਤੂੰ ਤੁਰਦੇ ਜਾਣਾ। ਚਾਨਣ ਦੀ ਡੰਡੀ ਆ ਤੁਰੀਏ, ਵਿਹਲੜਾਂ ਵਾਂਗੂ ਬੈਠ ਨਾ ਝੁਰੀਏ। ਉਮਰ ਸਮੇਂ ਦੀ ਗੱਲ ਨਾ ਕੋਈ, ਵਕਤ ਪਛਾਣੇ ਬੰਦਾ ਸੋਈ। ਬੀਤੇ ਸਮੇਂ ਤੇ ਕੀ ਪਛਤਾਣਾ, ਸੁਣ ਬੀਬਾ ਚਾਨਣ ਫੈਲਾਣਾ, ਲੈ ਦੀਵਾ ਤੂੰ ਤੁਰਦੇ ਜਾਣਾ। ਵਿੱਦਿਆ ਹੈ ਜੀਵਨ ਦਾ ਗਹਿਣਾ, ਗੁਣ ਵਡਮੁੱਲਾ ਕਦੇ ਨਹੀਂ ਲਹਿਣਾ। ਵਿਹਲੇ ਸਮੇਂ ਵਿੱਚ ਤੂੰ ਵੀ ਪੜ੍ਹ ਲੈ, ਤੂੰ ਵੀ ਉੱਠ ਕਿਤਾਬਾਂ ਫੜ ਲੈ, ਸਿੱਖ ਲੈ ਸੋਹਣੇ ਅੱਖਰ ਪਾਣਾ, ਸੁਣ ਬੀਬਾ ਚਾਨਣ ਫੈਲਾਣਾ, ਲੈ ਦੀਵਾ ਤੂੰ ਤੁਰਦੇ ਜਾਣਾ। ਪੜ੍ਹੇ ਲਿਖੇ ਦਾ ਯੁੱਗ ਹੈ ਆਇਆ, ਅਨਪੜ੍ਹ ਪਿੱਛੇ ਹੈ ਹਟਾਇਆ। ਕਰ ਖੇਤੀ ਜਾਂ ਕੋਈ ਵਪਾਰ, ਸਿੱਖਿਆ ਬਾਝੋਂ ਨਹੀਂ ਬਹਾਰ। ਛੱਡ ਪਰੇ ਵਹਿਮਾਂ ਦਾ ਤਾਣਾ, ਸੁਣ ਬੀਬਾ ਚਾਨਣ ਫੈਲਾਣਾ, ਲੈ ਦੀਵਾ ਤੂੰ ਤੁਰਦੇ ਜਾਣਾ। ਵਿੱਦਿਆ ਬਾਝੋਂ ਘੁੱਪ ਹਨੇਰਾ, ਵਿੱਦਿਆ ਸੂਰਜ ਸੋਹਣ ਸਵੇਰਾ। ਉੱਠ ਕੁੜੇ ਤੂੰ ਵੀ ਸਿੱਖ ਪੜ੍ਹਨਾ, ਚਾਨਣ ਦੀ ਪੌੜੀ ਜੇ ਚੜ੍ਹਨਾ, ਛੋਹ ਲੈ ਫਿਰ ਸੁਰਗਾਂ ਦਾ ਗਾਣਾ, ਸੁਣ ਬੀਬਾ ਚਾਨਣ ਫੈਲਾਣਾ, ਲੈ ਦੀਵਾ ਤੂੰ ਤੁਰਦੇ ਜਾਣਾ। ਹਾਂਜੀ, ਇਹ ਸੀ ਆਪਣੀ ਕਵਿਤਾ ਚਾਨਣ ਦੀ ਪਗਡੰਡੀ। ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.